ਵਿੱਚੋਂ ਦੇਖਾਂਗੇ ਜੋ ਉਹ ਬੜੀ ਖਾਸ ਜਿਹੜੀ ਚੀਜ਼ ਆ, ਅਸੀਂ ਉਹਨੂੰ ਦੇਖਾਂਗੇ। ਕਈ ਵਾਰੀ ਕੀ ਹੁੰਦਾ ਹੈ ਕਿ ਕਈ ਵਾਰੀ ਅਸੀਂ ਨਾ ਧਾਰਮਿਕਤਾ ਨੂੰ, ਧਾਰਮਿਕਤਾ ਬਹੁਤ ਅੱਛੀ ਚੀਜ਼ ਆ, ਪਰ ਕਈ ਵਾਰੀ ਅਸੀਂ ਇਹਨੂੰ ਵੀ ਨਾ ਇੱਕ ਬੰਧਨ ਬਣਾ ਲੈਂਦੇ ਹਾਂ ਕਿ ਅਸੀਂ ਇਹਦੇ ਬੰਧਨ ਦੇ ਵਿੱਚ, ਜਦ ਕਿ ਜਿਹੜੀ ਧਾਰਮਿਕਤਾ ਹੈ ਉਹ ਸਾਨੂੰ ਆਜ਼ਾਦ ਕਰਦੀ ਹੈ। ਸਾਨੂੰ ਬਹੁਤ ਹੀ ਇਹ ਚੀਜ਼ਾਂ ਸਮਝਣ ਦੀ ਜ਼ਰੂਰਤ ਆ। ਅੱਜ ਅਸੀਂ 2 ਘੰਟੇ ਦਾ ਸੈਸ਼ਨ ਨਹੀਂ ਲਵਾਂਗੇ, ਸਿਰਫ 1.5 ਘੰਟੇ ਦਾ ਸੈਸ਼ਨ ਲਵਾਂਗੇ। ਤਾਂ ਸਭ ਨੇ ਬੜੇ ਧਿਆਨ ਦੇ ਨਾਲ ਸੁਣਨਾ। ਕਈ ਵਾਰੀ ਅਸੀਂ ਧਾਰਮਿਕਤਾ ਨੂੰ ਹੀ ਬੰਧਨ ਬਣਾ ਲੈਂਦੇ ਹਾਂ। ਐਕਚੁਅਲ ਦੇ ਵਿੱਚ ਨਾ ਕੋਈ ਵੀ ਚੀਜ਼ ਜਿਹੜੀ ਆ ਉਹ ਸਾਨੂੰ ਬੰਨ੍ਹ ਕੇ ਨਹੀਂ ਰੱਖ ਸਕਦੀ। ਕੋਈ ਵੀ ਚੀਜ਼ ਸਾਨੂੰ ਆਪਣੇ ਅੰਦਰ ਜਿਹੜੀ ਆ ਉਹ ਗੁਲਾਮ ਨਹੀਂ ਬਣਾ ਸਕਦੀ, because ਪਰਮੇਸ਼ਵਰ ਨੇ ਸਾਨੂੰ ਆਜ਼ਾਦ ਕੀਤਾ ਆ। ਤੇ ਮੈਂ ਖੁਦਾ ਦਾ ਸ਼ੁਕਰ ਕਰਦੀ ਹਾਂ ਇਹ ਆਜ਼ਾਦੀ ਜੋ ਪਰਮੇਸ਼ਵਰ ਨੇ ਸਾਨੂੰ ਬਖਸ਼ੀ ਆ। ਪਰ ਜੇ ਅਸੀਂ ਆਪੇ ਹੀ ਉਸ ਆਜ਼ਾਦੀ ਨੂੰ ਹੀ ਆਪਣੀ ਗੁਲਾਮੀ ਬਣਾ ਲਈਏ ਤੇ ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਆ, ਫਿਰ ਅਸੀਂ ਖੁਦ ਕਰਦੇ ਹਾਂ। ਅੱਜ ਬਹੁਤ ਸਾਰੇ ਮਨੁੱਖ ਮਾਨਸਿਕਤਾ ਦੇ ਜਿਹੜੇ ਆ ਨਾ, ਮਾਨਸਿਕ ਤੌਰ ਤੇ ਬਿਮਾਰ ਆ। ਸਰੀਰ ਉਹਨਾਂ ਦੇ ਠੀਕ ਆ, ਆਤਮਾ ਉਹਨਾਂ ਦਾ ਬਿਲਕੁਲ ਜਿਹੜਾ ਕਹਿ ਲਓ ਕਿ ਨਰੋਇਆ ਆ, ਪਰ ਮਾਨਸਿਕਤਾ ਬੜੀ ਕਮਜ਼ੋਰ ਆ ਉਹਨਾਂ ਦੀ। ਤਾਂ ਜਦੋਂ ਤੁਹਾਡੀ ਮਾਨਸਿਕਤਾ ਕਮਜ਼ੋਰ ਹੋ ਜਾਂਦੀ ਹੈ ਨਾ, ਫਿਰ ਤੁਹਾਡਾ ਆਤਮਾ ਭਾਵੇਂ ਜਿੰਨਾ ਮਰਜ਼ੀ ਤਕੜਾ ਆ, ਫਿਰ ਉਸ ਲੈਵਲ ਤੇ ਕੰਮ ਨਹੀਂ ਕਰਦਾ ਜਿਸ ਲੈਵਲ ਤੇ ਉਹ ਕਰ ਸਕਦਾ ਹੈ। ਸਰੀਰ ਵੀ ਉਸ ਲੈਵਲ ਤੇ ਕੰਮ ਨਹੀਂ ਕਰਦਾ ਜਿਸ ਲੈਵਲ ਤੇ ਤੁਹਾਡਾ ਸਰੀਰ ਕੰਮ ਕਰ ਸਕਦਾ, ਅਗਰ ਤੁਹਾਡੀ ਮਾਨਸਿਕਤਾ ਸਹੀ ਨਹੀਂ ਹੈ। ਮਾਨਸਿਕਤਾ, ਮੈਂਟਲੀ, ਮਤਲਬ ਜਦੋਂ ਤੁਸੀਂ ਅਪਸੈਟ ਹੋ ਜਾਂਦੇ ਆ ਜਾਂ ਤੁਸੀਂ ਕੁਛ ਚੀਜ਼ਾਂ ਦੇ, ਕੁਛ ਖਿਆਲਾਂ ਦੇ ਗੁਲਾਮ ਬਣ ਜਾਂਦੇ ਆ, ਤੇ ਜਿਸ ਲੈਵਲ ਤੇ ਉਹ ਤੁਹਾਨੂੰ ਸੁੱਟਦਾ ਆ ਜਾਂ ਪਿਛਾੜਦਾ ਆ, ਧੱਕਾ ਦਿੰਦਾ ਜਾਂ ਧੋਖਾ ਦਿੰਦਾ ਆ ਨਾ, ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਔਰ ਇਹ ਸਿਰਫ ਇੱਕ ਫੀਲਡ ਜਾਂ ਫੈਕਟਰ ਵਿੱਚ ਨਹੀਂ ਆ, ਪਰ ਜਿੱਥੇ ਵੀ ਤੁਸੀਂ ਕਿਤੇ ਰਹਿੰਦੇ ਆ, ਤੁਸੀਂ ਉਸੇ ਚੀਜ਼ ਦੇ ਪ੍ਰਤੀ ਜਦੋਂ ਗਲਤ ਸੋਚਣ ਲੱਗ ਜਾਂਦੇ ਜਾਂ ਘੱਟ ਸੋਚਦੇ ਆ, ਘੱਟ ਸੋਚਦੇ ਮਤਲਬ ਕਿ ਜਿਸ ਲੈਵਲ ਦੀ ਸੋਚ ਚਾਹੀਦੀ ਉਸ ਲੈਵਲ ਦੀ ਸੋਚ ਨਹੀਂ ਸੋਚਦੇ, ਤਾਂ ਉਹ ਮਾਨਸਿਕ ਗੁਲਾਮ। ਜਿੱਦਾਂ ਕਈ ਵਾਰੀ ਤੁਸੀਂ ਜਾਨਵਰਾਂ ਨੂੰ, ਜਿੱਦਾਂ ਘੋੜੇ ਨੂੰ ਤੁਸੀਂ ਕਹਿ ਲਓ ਕਿ ਉਹਨੂੰ ਆਦਤ ਹੈ ਕਿ ਤੁਸੀਂ ਬੰਨ੍ਹ ਕੇ ਰੱਖਦੇ ਤਾਂ ਉਹਨੂੰ ਪਤਾ ਹੈ ਕਿ ਮੈਂ ਬੱਝਾ ਹੋਇਆ, ਇਸ ਲਈ ਮੈਂ ਇੱਧਰ ਉੱਧਰ ਨਹੀਂ ਜਾਣਾ। ਪਰ ਉਹਦੇ ਵਿੱਚ ਬਹੁਤ ਜ਼ੋਰ ਆ, ਜੇ ਉਹ ਚਾਹਵੇ ਤੇ ਉਹਨੂੰ ਜਿਹੜਾ ਕਿੱਲਾ ਆ ਉਹਨੂੰ ਆਰਾਮ ਨਾਲ ਉਹ ਪੱਟ ਸਕਦਾ ਹੈ। ਘੋੜੇ ਵਿੱਚ ਇੰਨਾ ਜ਼ੋਰ ਹੈਗਾ ਆ, ਪਰ ਫਿਰ ਵੀ ਉਹ ਜਿਹੜਾ ਆ ਉਹ ਛੋਟੀ ਜਿਹੀ ਗੰਢ ਦੇ ਨਾਲ ਬੱਝਾ ਹੋਇਆ ਆ ਤੇ ਉਹਨੂੰ ਲੱਗਦਾ ਕਿ ਮੈਂ ਬੰਨ੍ਹਿਆ ਹੋਇਆ ਆ। ਔਰ ਕਈ ਵਾਰੀ ਤੁਸੀਂ ਉਹਨੂੰ ਨਹੀਂ ਵੀ ਬੰਨੋਗੇ ਨਾ, ਤੁਸੀਂ ਸਿਰਫ ਬੰਨ੍ਹਣ ਦਾ ਉਹਦੇ ਨਾਲ ਜਿਹੜਾ ਆ ਉਹ ਕਰੋਗੇ, ਡਰਾਮਾ ਕਰੋਗੇ ਕਿ ਉਹਦੇ ਗਲ ਵਿੱਚ ਰੱਸੀ ਪਾਈ ਆ ਤੇ ਉਸ ਰੱਸੀ ਨੂੰ ਬੰਨ੍ਹ ਦਿੱਤਾ ਆ, ਤਦ ਵੀ ਉਹ ਬੱਝ ਬੱਝ ਕੇ ਇੰਨਾ ਕੁ ਗੁਲਾਮ ਹੋ ਗਿਆ ਕਿ ਉਹਨੂੰ ਲੱਗਦਾ ਮੈਂ ਬੱਝਾ ਹੋਇਆ ਹੀ ਆ, ਮੈਂ ਕਿੱਲੇ ਦੇ ਨਾਲ ਬੱਝਾ ਹੋਇਆ। ਉਹਨੂੰ ਉਹ ਰੱਸੀ ਗਲ ਵਿੱਚ ਨਾ ਹੋਣ ਦੇ ਬਾਵਜੂਦ ਵੀ ਉਹ ਜਿਹੜੀ ਰੱਸੀ ਆ ਨਾ ਉਹ ਮਹਿਸੂਸ ਹੁੰਦੀ।
ਇਸੇ ਤਰ੍ਹਾਂ ਅੱਜ ਬਹੁਤ ਸਾਰੇ ਲੋਕੀ ਆ ਜਿਹੜੇ ਅਸਲੀ ਤੌਰ ਤੇ ਬੰਧਨਾਂ ਦੇ ਵਿੱਚ ਨਹੀਂ ਆ, ਪਰ ਉਹ ਖੁਦ ਨੂੰ ਬੰਧਨਾਂ ਦੇ ਵਿੱਚ ਮਹਿਸੂਸ ਕਰ ਰਹੇ ਆ ਔਰ ਬੱਝੇ ਹੋਏ ਆ ਉਹ ਬੰਧਨਾਂ ਦੇ ਵਿੱਚ। ਔਰ ਉਹਦੇ ਨਾਲ ਬਹੁਤ ਸਾਰੇ ਰੀਜ਼ਨ ਆ, ਜਿਨ੍ਹਾਂ ਦੇ ਵਿੱਚੋਂ ਇੱਕ ਦੋ ਰੀਜ਼ਨ ਜਿਹੜੇ ਆ ਉਹ ਅੱਜ ਆਪਾਂ ਡਿਸਕਸ ਕਰਾਂਗੇ। ਜਦੋਂ ਕੋਈ ਇਨਸਾਨ ਆਪ ਮਾਨਸਿਕ ਤੌਰ ਤੇ ਬਿਮਾਰ ਹੁੰਦਾ ਨਾ, ਉਹਨੂੰ ਸਾਰੇ ਬਿਮਾਰ ਹੀ ਨਜ਼ਰ ਆਉਂਦੇ ਆ। ਔਰ ਜਿਹੜਾ ਆਪ ਮਾਨਸਿਕ ਤੌਰ ਤੇ ਬਿਮਾਰ ਆ ਨਾ, ਉਹ ਕਦੀ ਵੀ ਕਿਸੇ ਨੂੰ ਨਾ ਤਾਂ ਉਹਨੇ ਚੰਗਾ ਹੋਣ ਦੇਣਾ, ਉਹਨੇ ਆਪਣਾ ਜਿਹੜਾ ਆ ਉਹ ਸਿਸਟਮ ਕਰੀ ਜਾਣਾ, ਆਪਣੀਆਂ ਗਲਤੀਆਂ ਜਿਹੜੀਆਂ ਆ ਨਾ ਉਹ ਖੁਦ ਤਾਂ ਕਰਨੀਆਂ ਆ, ਆਪ ਤਾਂ ਲਿਬੜਿਆ ਹੀ ਆ, ਦੂਜਿਆਂ ਨੂੰ ਵੀ ਉਹਨੇ ਜਿਹੜਾ ਹੈ ਲਬੇੜਨਾ ਹੀ ਲਬੇੜਨਾ ਹੈ। ਤਾਂ ਇਸ ਲਈ ਜ਼ਰੂਰੀ ਆ ਕਿ ਅਸੀਂ ਕੁਛ ਨਾ ਜਿਹੜੀਆਂ ਰੀਤੀ ਰਿਵਾਜਾਂ ਵਾਲੀਆਂ ਮਾਨਸਿਕਤਾ ਆ, ਅਸੀਂ ਉਹਨਾਂ ਵਿੱਚੋਂ ਬਾਹਰ ਆਈਏ, ਜਿਨ੍ਹਾਂ ਵਿੱਚੋਂ ਕਈ ਵਾਰੀ ਕੀ ਹੁੰਦਾ ਆ, ਤੁਸੀਂ ਆਪਣੇ ਆਪ ਨੂੰ ਇਸ ਲੈਵਲ ਦੇ ਧਰਮੀ ਸਮਝਣਾ ਸ਼ੁਰੂ ਕਰ ਦਿੰਦੇ ਆ ਕਿ ਇੱਕ ਬੀੜੀ ਪੀਣ ਵਾਲਾ ਜਿਹੜਾ ਬੰਦਾ ਆ, ਤੁਸੀਂ ਉਸ ਤੋਂ ਨਫ਼ਰਤ ਕਰਨੀ ਸ਼ੁਰੂ ਕਰ ਦਿੰਦੇ ਆ, ਇੱਕ ਸ਼ਰਾਬ ਪੀਣ ਵਾਲੇ ਬੰਦੇ ਤੋਂ ਤੁਸੀਂ ਨਫ਼ਰਤ ਕਰਦੇ ਆ, ਜਾਂ ਜਿਹੜਾ ਜਿਹੜਾ ਵੀ ਕੋਈ ਇਨਸਾਨ ਇਸ ਤਰੀਕੇ ਨਾਲ ਕਿਸੇ ਗਲਤ ਐਡਿਕਸ਼ਨ ਦੇ ਵਿੱਚ ਆ, ਤੁਸੀਂ ਉਸ ਤੋਂ ਨਫ਼ਰਤ ਕਰਨੀ ਸ਼ੁਰੂ ਕਰ ਦਿੰਦੇ ਆ। ਠੀਕ ਆ, ਇਹ ਬਹੁਤ ਅੱਛੀ ਗੱਲ ਹੈ ਕਿ ਤੁਸੀਂ ਉਹਦਾ ਕੰਮ ਜਿਹੜਾ ਹੈ ਤੁਸੀਂ ਉਹਨੂੰ ਪਸੰਦ ਨਹੀਂ ਕਰਦੇ, ਕਿਉਂਕਿ ਅਗਰ ਤੁਹਾਨੂੰ ਉਹ ਕੰਮ ਪਸੰਦ ਆ ਗਿਆ ਤਾਂ ਫਿਰ ਪਸੰਦ ਆਈਆਂ ਚੀਜ਼ਾਂ ਨੂੰ ਤਾਂ ਅਸੀਂ ਅਪਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਬਹੁਤ ਅੱਛੀ ਗੱਲ ਹੈ ਕਿ ਤੁਹਾਨੂੰ ਉਹਦਾ ਕੰਮ ਪਸੰਦ ਨਹੀਂ ਆਇਆ, ਪਰ ਮਾੜੀ ਗੱਲ ਇਹ ਹੈ ਕਿ ਤੁਸੀਂ ਉਸ ਤੋਂ ਨਫ਼ਰਤ ਕਰਨੀ ਸ਼ੁਰੂ ਕਰ ਦਿੱਤੀ। ਅਗਰ ਤੁਸੀਂ ਉਸ ਤੋਂ ਨਫ਼ਰਤ ਕਰੋਗੇ, ਹੁਣ ਉਹ ਕਿਹਦੇ ਕੋਲ ਜਾਏਗਾ? ਦੇਖੋ, ਬੜੀ ਨਾ ਸਮਝਣ ਵਾਲੀ ਗੱਲ ਆ, ਸੋਫੀ ਹਮੇਸ਼ਾ ਸ਼ਰਾਬੀ ਤੋਂ ਨਫ਼ਰਤ ਕਰਦੇ ਆ, ਧਰਮੀ ਹਮੇਸ਼ਾ ਜਿਹੜੇ ਆਪਣੇ ਆਪ ਨੂੰ ਧਰਮੀ ਸਮਝਦੇ ਆ ਉਹ ਪਾਪੀ ਤੋਂ ਨਫ਼ਰਤ ਕਰਦੇ। ਹੁਣ ਤੁਸੀਂ ਜਿਹਦੇ ਤੋਂ ਨਫ਼ਰਤ ਕਰੋਗੇ ਤੁਹਾਡੇ ਨੇੜੇ ਤਾਂ ਆਏਗਾ ਨਹੀਂ। ਅਗਰ ਤੁਸੀਂ ਧਰਮੀ ਆ ਤਾਂ ਤੁਸੀਂ ਪਾਪੀ ਤੋਂ ਨਫ਼ਰਤ ਕਰਦੇ ਹੋ, ਫਿਰ ਪਾਪੀ ਤੁਹਾਡੇ ਨੇੜੇ ਆਏਗਾ ਨਹੀਂ। ਹੁਣ ਜੇ ਪਾਪੀ ਧਰਮੀ ਦੇ ਲਾਗੇ ਨਹੀਂ ਜਾਊਗਾ ਤੇ ਦੱਸੋ ਕਿਹਦੇ ਲਾਗੇ ਜਾਊਗਾ? ਫਿਰ ਪਾਪੀ ਪਾਪੀ ਦੇ ਕੋਲ ਜਾਊਗਾ। ਤੇ ਜਦੋਂ ਇੱਕ ਪਾਪੀ ਮਨੁੱਖ ਪਾਪ ਵਾਲੀ ਸੰਗਤ ਦੇ ਵਿੱਚ ਜਾਏਗਾ ਤੇ ਉਹ ਕਦੀ ਵੀ ਧਾਰਮਿਕਤਾ ਦੇ ਵਿੱਚ ਆ ਹੀ ਨਹੀਂ ਸਕਦਾ। ਉਹਦੇ ਧਾਰਮਿਕਤਾ ਦੇ ਵਿੱਚ ਆਉਣ ਦੇ ਸਾਰੇ ਹੀ ਰਾਹ ਜਿਹੜੇ ਆ ਨਾ ਫਿਰ ਬੰਦ ਹੋ ਜਾਂਦੇ ਆ। ਔਰ ਉਹਦੇ ਜ਼ਿੰਮੇਵਾਰ ਕਿਤੇ ਨਾ ਕਿਤੇ ਤੁਸੀਂ, ਮੈਂ, ਅਸੀਂ ਸਾਰੇ ਰਲ ਕੇ ਬਣਦੇ ਆ ਕਿ ਉਹਨੇ ਚਾਹਿਆ ਸੀ, ਉਹਦੇ ਮਨ ਵਿੱਚ ਪਰਮੇਸ਼ਰ ਨੇ ਪਾਇਆ ਸੀ, ਜਾ ਧਰਮੀਆਂ ਦੀ ਜੁੰਡਲੀ ਦੇ ਵਿੱਚ ਬੈਠ। ਉਹਨੂੰ ਚੰਗਾ ਲੱਗਦਾ ਸੀ ਸਾਡੇ ਨਾਲ ਬੈਠਣਾ, ਭਾਵੇਂ ਉਹ ਸ਼ਰਾਬ ਪੀਂਦਾ ਸੀ, ਭਾਵੇਂ ਉਹ ਬੀੜੀਆਂ ਪੀਂਦਾ ਸੀ, ਭਾਵੇਂ ਉਹ ਝੂਠ ਬੋਲਣ ਵਾਲਾ ਇਨਸਾਨ ਸੀ, ਉਹਨੂੰ ਚੰਗਾ ਲੱਗਦਾ ਸੀ ਕਿ ਉਹ ਸਾਡੇ ਨਾਲ ਬੈਠੇ। ਪਰ ਅਸੀਂ ਕੀ ਕੀਤਾ? ਅਸੀਂ ਉਹਨੂੰ ਬੈਠਣ ਨਹੀਂ ਦਿੱਤਾ। ਅਸੀਂ ਉਹਨੂੰ ਕਿਹਾ ਕਿ ਤੂੰ ਪਾਪੀ ਆ, ਤੇਰਾ ਜੀਵਨ ਪ੍ਰਾਰਥਨਾ ਵਾਲਾ ਨਹੀਂ ਆ, ਤੂੰ ਨਸ਼ੇ ਕਰਦਾ, ਤੈਨੂੰ ਆਦਤਾਂ ਚੰਗੀਆਂ ਨਹੀਂ ਆ, ਇਸ ਲਈ ਤੂੰ ਸਾਡੇ ਵਿੱਚ ਨਹੀਂ ਬੈਠ ਸਕਦਾ। ਹੁਣ ਜਦੋਂ ਤੁਸੀਂ ਰੋਕਿਆ, ਫਿਰ ਉਹ ਕਿਸੇ ਹੋਰ ਧਰਮੀ ਦੇ ਕੋਲ ਗਿਆ, ਉਹਨੇ ਵੀ ਰੋਕ ਦਿੱਤਾ, ਫਿਰ ਕਿਸੇ ਹੋਰ ਕੋਲ ਗਿਆ, ਉਹਨੇ ਵੀ ਰੋਕ ਦਿੱਤਾ। ਉਹਨੇ ਵਾਪਸ ਉਹਨੇ ਕਿਹਾ ਵੀ ਇਹ ਬੰਦੇ ਜਿਹੜੇ ਆ ਨਾ ਇਸ ਕਾਬਿਲ ਹੈ ਹੀ ਨਹੀਂ ਗੇ, ਜੇ ਇਸ ਯੋਗ ਮੈਂ ਇਹਨਾਂ ਨੂੰ ਸਮਝਦਾ ਸੀ, ਜੇ ਇਸ ਆਦਰ ਦੇ ਯੋਗ ਮੈਂ ਇਹਨਾਂ ਨੂੰ ਸਮਝਦਾ ਸੀ, ਇਸ ਯੋਗ ਹੈ ਹੀ ਨਹੀਂ। ਹੁਣ ਉਹ ਵਿਚਾਰਾ ਠੁਕਰਾਇਆ ਹੋਇਆ, ਤਿਆਗਿਆ ਹੋਇਆ ਜਿਹੜਾ ਆ, ਉਹ ਵਾਪਸ ਆਪਣੀ ਮੰਡਲੀ ਦੇ ਵਿੱਚ ਜਾਏਗਾ।
ਵਾਪਸ ਉਹ ਝੂਠ ਬੋਲਣ ਵਾਲਿਆਂ ਦੀ ਮੰਡਲੀ 'ਚ ਬੈਠੇਗਾ, ਵਾਪਸ ਉਹ ਨਸ਼ਾ ਕਰਨ ਵਾਲਿਆਂ ਦੀ ਮੰਡਲੀ 'ਚ ਬੈਠੇਗਾ, ਟੀਕੇ ਲਾਉਣ ਵਾਲਿਆਂ, ਚਿੱਟੇ ਵਾਲਿਆਂ ਦੀ, ਜੂਆ ਖੇਡਣ ਵਾਲਿਆਂ ਦੀ, ਵਿਭਚਾਰ ਵਾਲਿਆਂ ਦੀ ਮੰਡਲੀ ਵਿੱਚ ਬੈਠੇਗਾ। ਔਰ ਹੁਣ ਉਹ ਕਦੀ ਵੀ ਵਾਪਸ ਸ਼ਾਇਦ ਨਾ ਆਵੇ, ਕਿਉਂਕਿ ਤੁਸੀਂ ਉਹਨੂੰ ਅਪਣਾਇਆ ਨਹੀਂ। ਔਰ ਇਹ ਪ੍ਰੋਬਲਮ ਜਿਹੜੀ ਆ ਨਾ, ਇਹ ਬਹੁਤ ਜ਼ਿਆਦਾ ਚੱਲਣ ਲੱਗ ਗਈ। ਪਹਿਲਾਂ ਤੇ ਦੂਜੇ ਧਾਰਮਿਕ ਸਥਾਨਾਂ ਦੇ ਵਿੱਚ ਚੱਲਦੀ ਸੀਗੀ ਕਿ ਜੋ ਵੀ ਅਗਲਿਆਂ ਦੇ ਰੀਤੀ ਰਿਵਾਜ ਆ, ਉਹਦੇ ਅਕੋਰਡਿੰਗਲੀ ਉਹਨਾਂ ਨੂੰ ਇਹ ਚੀਜ਼ਾਂ ਮਨਜ਼ੂਰ ਨਹੀਂ ਸੀ। ਪਰ ਹੁਣ ਇਹ ਚੀਜ਼ਾਂ ਜਿਹੜੀਆਂ ਹੈ ਨਾ, ਸਾਡੀ ਜਨਤਾ ਨੇ ਵੀ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਹੜੀਆਂ ਕਿ ਗਲਤ ਆ, ਨਹੀਂ ਕਰਨੀਆਂ ਚਾਹੀਦੀਆਂ। ਅਗਰ ਕੋਈ ਬੀੜੀ ਪੀਣ ਵਾਲਾ ਬੰਦਾ ਜਿਹੜਾ ਹੈ ਉਹ ਚਰਚ ਵਿੱਚ ਨਹੀਂ ਆਊਗਾ, ਉਹ ਚੰਗੀ ਸਿੱਖਿਆ ਨਹੀਂ ਸੁਣੂਗਾ, ਉਹ ਕਿੱਦਾਂ ਬੀੜੀ ਪੀਣੀ ਛੱਡੂਗਾ? ਅਗਰ ਇੱਕ ਸ਼ਰਾਬੀ ਜਾਂ ਨਸ਼ੇ ਕਰਨ ਵਾਲਾ ਮਨੁੱਖ ਜਿਹੜਾ ਆ ਉਹ ਸਤਸੰਗ ਵਿੱਚ ਨਹੀਂ ਆਊਗਾ, ਨਹੀਂ ਬੈਠੂਗਾ ਉੱਥੇ, ਕਿੱਦਾਂ ਉਸ ਚੀਜ਼ ਤੋਂ ਨਿਜਾਤ ਪਾਊਗਾ? ਪਲੀਜ਼ ਕਿਰਪਾ ਕਰਕੇ ਤੁਸੀਂ ਆਪਣੇ ਜੀਵਨ ਦੇ ਵਿੱਚ ਝਾਤੀ ਮਾਰੋ ਕਿ ਅਸੀਂ ਕੀ ਕਰ ਰਹੇ ਹਾਂ। ਅਸੀਂ ਪਰਮੇਸ਼ਰ ਦਾ ਕੰਮ ਕਰ ਰਹੇ ਹਾਂ, ਸਵਾਰ ਰਹੇ ਹਾਂ ਕਿ ਵਿਗਾੜ ਰਹੇ ਹਾਂ? ਅਸੀਂ ਜੋ ਪਰਮੇਸ਼ਰ ਦੀ ਇੱਛਾ ਹੈ ਅਸੀਂ ਉਹਨੂੰ ਪੂਰੀ ਕਰ ਰਹੇ ਹਾਂ ਕਿ ਪਰਮੇਸ਼ਰ ਦੀ ਇੱਛਾ ਦੇ ਵਿਰੁੱਧ ਜ਼ੋਰ ਮਾਰ ਰਹੇ ਹਾਂ, ਇਹ ਸਮਝ ਕੇ ਕਿ ਅਸੀਂ ਸ਼ਾਇਦ ਪਰਮੇਸ਼ਰ ਦੀ ਇੱਛਾ ਪੂਰੇ ਕਰ ਰਹੇ ਹੋਈਏ, ਪਰ ਅਸਲ ਦੇ ਵਿੱਚ ਹੋ ਸਕਦਾ ਤੁਸੀਂ ਪਰਮੇਸ਼ਰ ਦੀ ਇੱਛਾ ਦੇ ਵਿਰੁੱਧ ਕੰਮ ਕਰ ਰਹੇ ਹੋਵੋ। ਤਾਂ ਪਲੀਜ਼ ਇਹ ਚੀਜ਼ਾਂ ਕਰਨੀਆਂ ਬੰਦ ਕਰ ਦਿਓ, ਨਫ਼ਰਤ ਕਰਨੀ ਬੰਦ ਕਰ ਦਿਓ। ਅਗਰ ਤੁਸੀਂ ਖੁਦ ਵੀ ਅਗਰ ਤੁਸੀਂ ਨਸ਼ਾ ਕਰਦੇ ਹੋ ਜਾਂ ਕੁਛ ਵੀ ਕਰਦੇ ਹੋ, ਤੁਸੀਂ ਇਹ ਸੋਚਦੇ ਹੋ ਕਿ ਮੈਂ ਅਜੇ ਤੱਕ ਨਸ਼ਾ ਨਹੀਂ ਛੱਡਿਆ ਤੇ ਮੈਂ ਚਰਚ ਵਿੱਚ ਨਹੀਂ ਜਾਣਾ ਜਾਂ ਮੈਂ ਸਤਸੰਗ ਵਿੱਚ ਨਹੀਂ ਜਾਣਾ, ਤੁਸੀਂ ਨਸ਼ਾ ਕਰਦੇ ਹੋ ਨਾ, ਕੋਈ ਗੱਲ ਨਹੀਂ, ਤੁਸੀਂ ਫਿਰ ਵੀ ਆਓ। ਜਦੋਂ ਤੁਸੀਂ ਆਉਣਾ ਸ਼ੁਰੂ ਕਰੋਗੇ ਜਾਂ ਕੋਈ ਵੀ ਜਿਹੜਾ ਆ ਉਹ ਆਉਣਾ ਸ਼ੁਰੂ ਕਰੇਗਾ, ਉਹਨੂੰ ਪਤਾ ਹੀ ਨਹੀਂ ਲੱਗੇਗਾ ਕਿਹੜੇ ਵੇਲੇ ਉਹਨੇ ਨਸ਼ਾ ਕਰਨਾ ਛੱਡ ਦਿੱਤਾ। ਸਮੋਕਿੰਗ ਕਰਦਾ ਹੈ ਨਾ, ਨੋ ਪ੍ਰੋਬਲਮ, ਆਉਣ ਦਿਓ ਉਹਨੂੰ। ਹਾਂ ਠੀਕ ਹੈ, ਉਹਨੂੰ ਦੱਸੋ ਕਿ ਇਸ ਏਰੀਆ ਦੇ ਵਿੱਚ ਸਮੋਕਿੰਗ ਨਹੀਂ ਕਰਨੀ, ਕਿਉਂਕਿ ਦੇਖੋ ਹੁਣ ਤਾਂ ਪਬਲਿਕ ਪਲੇਸਿਸ ਤੇ ਸਾਰੇ ਜਗ੍ਹਾ ਤੇ ਜਿਹੜੀਆਂ ਆ ਰਿਸਟ੍ਰਿਕਸ਼ਨਸ ਆ ਕਿ ਤੁਸੀਂ ਉੱਥੇ ਸਮੋਕ ਨਹੀਂ ਕਰ ਸਕਦੇ। ਤੁਸੀਂ ਸ਼ਾਪਿੰਗ ਮਾਲਸ ਦੇ ਅੰਦਰ ਵੀ ਜਿਹੜਾ ਆ ਉੱਥੇ ਵੀ ਸਮੋਕਿੰਗ ਏਰੀਆ ਵੱਖਰਾ ਬਣਾਇਆ ਹੁੰਦਾ ਕਿ ਜਿਹਨੇ ਸਮੋਕ ਕਰਨਾ ਉੱਥੇ ਜਾ ਕੇ ਸਮੋਕ ਕਰੇ, ਪਰ ਬਾਕੀ ਦੇ ਏਰੀਆ ਦੇ ਵਿੱਚ ਨਹੀਂ ਕਰ ਸਕਦਾ। ਤਾਂ ਉੱਥੇ ਉਹ ਸਮੋਕ ਨਾ ਕਰੇ, ਚਰਚ ਦੇ ਅੰਦਰ ਸਮੋਕ ਨਾ ਕਰੇ। ਪਰ ਉੱਦਾਂ ਉਹਨੂੰ ਸਮੋਕ ਦੀ ਆਦਤ ਆ, ਸਮੋਕ ਕਰਦਾ ਆ, ਸ਼ਰਾਬ ਪੀਣ ਦੀ ਆਦਤ ਆ, ਸ਼ਰਾਬ ਪੀਂਦਾ ਆ, ਤੇ ਕੋਈ ਗੱਲ ਨਹੀਂ, ਉਹਨੂੰ ਆਉਣ ਦਿਓ। ਜੇ ਉਹ ਆਊਗਾ, ਪਰਮੇਸ਼ਵਰ ਦੇ ਵਚਨ ਨੂੰ ਸੁਣੂਗਾ, ਉਹਦੇ ਲਈ ਪ੍ਰਾਰਥਨਾ ਹੋਊਗੀ, ਤਦ ਹੀ ਉਹ ਛੁਟਕਾਰਾ ਪਾਏਗਾ। ਅੱਜ ਬਹੁਤ ਸਾਰੇ ਬਲੀਵਰਸ ਕੀ ਕਰਦੇ ਆ ਕਿ ਉਹ ਦੂਜਿਆਂ ਦੇ ਲਈ ਬਹੁਤ ਜ਼ਿਆਦਾ ਠੋਕਰ ਦਾ ਕਾਰਨ ਬਣਦੇ ਆ, ਬਹੁਤ ਜ਼ਿਆਦਾ ਠੋਕਰ ਦਾ ਕਾਰਨ ਬਣਦੇ।
ਉਹਨਾਂ ਨੂੰ, ਉਹ ਖੁਦ ਨੂੰ ਇੰਨਾ ਕੁ ਧਰਮੀ ਸਮਝਦੇ ਆ ਕਿ ਉਹਨਾਂ ਨੂੰ ਸਾਰੇ ਜਾਣੇ ਪਾਪੀ ਨਜ਼ਰ ਆ ਰਹੇ ਆ। A to Z ਬਾਕੀ ਸਾਰੇ ਉਹਨਾਂ ਨੂੰ ਪਾਪੀ ਨਜ਼ਰ ਆਉਂਦੇ ਆ। ਔਰ ਉਹ ਕਿਸੇ ਇਨਸਾਨ ਨੂੰ ਜਿਹੜਾ ਆ ਜਦੋਂ ਦੇਖਦੇ ਆ, ਉਹਨੂੰ ਕਹਿੰਦੇ, ਤੂੰ ਅਜੇ ਇੱਦਾਂ ਨਹੀਂ ਕੀਤਾ, ਤੂੰ ਇੱਦਾਂ ਨਹੀਂ ਕੀਤਾ, ਤੂੰ ਚਰਚ ਵਿੱਚ ਨਹੀਂ ਆਉਣਾ, ਤੂੰ ਸਤਸੰਗ ਦੇ ਵਿੱਚ ਨਹੀਂ ਆਉਣਾ। ਤੁਸੀਂ ਆਪਣੇ ਪਾਸਬਾਨ ਨੂੰ ਨਹੀਂ ਪੁੱਛਿਆ, ਤੁਸੀਂ ਆਪਣੇ ਜਿਹੜੇ ਚਰਚ ਦੇ ਮੇਨ ਜਿਹੜੀ ਕਮੇਟੀ ਆ, ਤੁਸੀਂ ਉਹਨੂੰ ਨਹੀਂ ਪੁੱਛਿਆ, ਤੁਸੀਂ ਬਾਹਰੋਂ ਬਾਹਰ ਉਹਨੂੰ ਤੋਰ ਦਿੱਤਾ। Who you are? ਤੁਸੀਂ ਹੁੰਦੇ ਕੌਣ ਹੋ? ਕਿਸੇ ਨੂੰ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਬਾਹਰ ਕੱਢਣ ਵਾਲੇ ਤੁਸੀਂ ਕੌਣ ਹੁੰਦੇ ਹੋ? ਕੁਛ ਰੀਜ਼ਨਸ ਆ ਜਿੱਥੇ ਕਿਸੇ ਨੂੰ ਵਾਰਨਿੰਗ ਦਿੱਤੀ ਜਾਂਦੀ ਆ। ਹਾਂ, ਵਾਰਨਿੰਗ ਦੇਣੀ ਜਿਹੜੀ ਆ ਨਾ, ਉਹ ਬਹੁਤ ਜ਼ਰੂਰੀ ਆ। ਕੋਈ ਮਨੁੱਖ ਆ, ਉਹ ਚਰਚ ਦੇ ਵਿੱਚ ਆਣ ਕੇ ਚਰਚ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਆ, ਬਲੀਫ ਸਿਸਟਮ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਆ, ਜਾਂ ਚਰਚ ਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਆ, ਉਹਨਾਂ ਨੂੰ ਐਵਰੀ ਟਾਈਮ ਬ੍ਰੇਕ ਕਰਦਾ ਆ, ਤਦ ਉਹ ਇੱਕ ਕੰਪਲੀਟਲੀ ਡਿਫਰੈਂਟ ਜਿਹੜਾ ਆ ਮੈਟਰ ਆ, ਔਰ ਉਹਦੇ ਉੱਤੇ ਵੀ ਮੈਨੇਜਮੈਂਟ ਦਾ ਫਰਜ਼ ਬਣਦਾ ਆ ਕੰਮ ਕਰਨਾ। ਪਰ ਚਰਚ ਦਾ ਜਿਹੜਾ ਸਪਿਰਚੁਅਲ ਲਾਅ ਆ, ਉਹਦੇ ਵਿੱਚ ਤਾਂ ਪ੍ਰਭੂ ਯਿਸੂ ਮਸੀਹ ਦੇ ਬਾਰੇ ਚ ਕੀ ਲਿਖਿਆ? ਕਹਿੰਦਾ ਉਹ ਧਰਮੀਆਂ ਦੇ ਲਈ ਨਹੀਂ, ਉਹ ਪਾਪੀਆਂ ਨੂੰ ਬਚਾਉਣ ਦੇ ਲਈ ਆਇਆ ਹੈ। ਹਾਲੇਲੂਇਆ। ਸਾਡਾ ਮਿਸ਼ਨ ਕੀ ਆ? ਸਾਡਾ ਮਿਸ਼ਨ ਆ ਪਾਪੀਆਂ ਨੂੰ ਬਚਾਉਣਾ। ਜਿਹੜੇ ਪਹਿਲਾਂ ਹੀ ਬਚੇ ਆ ਉਹਨਾਂ ਦੇ ਲਈ ਨਹੀਂ, ਸਗੋਂ ਜਿਹੜੇ ਫਸੇ ਹੋਏ ਆ, ਉਲਝੇ ਹੋਏ ਆ, ਆਪਣੇ ਦਿਮਾਗ ਦੀਆਂ ਗੱਲਾਂ ਦੇ ਵਿੱਚ ਉਲਝੇ ਹੋਏ ਆ, ਜਿਹੜੇ ਉਲਝੇ ਹੋਏ ਆ ਬੁਰੀਆਂ ਆਦਤਾਂ ਦੇ ਵਿੱਚ, ਉਹਨਾਂ ਦੇ ਲਈ ਆ। ਬਹੁਤ ਸਾਰੀਆਂ ਵਾਈਫਸ ਆਪਣੇ ਹਸਬੈਂਡ ਨੂੰ ਨਹੀਂ ਲੈ ਕੇ ਆਉਂਦੀਆਂ ਕਿ ਮੇਰਾ ਹਸਬੈਂਡ ਡਰਿੰਕ ਕਰਦਾ ਹੈ। ਫਿਰ ਕੀ ਹੋਇਆ ਡਰਿੰਕ ਕਰਦਾ ਹੈ, ਆਉਣ ਦਿਓ ਉਹਨੂੰ ਪਰਮੇਸ਼ਵਰ ਦੇ ਘਰ ਦੇ ਵਿੱਚ। ਤੁਸੀਂ ਉਹਦੇ ਨਾਲ ਲੜਨਾ ਬੰਦ ਕਰ ਦਿਓ। ਅਗਰ ਤੁਸੀਂ ਉਹਦੇ ਨਾਲ ਲੜਦੇ ਰਹੋਗੇ, ਉਹਨੇ ਕਦੀ ਵੀ ਛੱਡਣੀ ਨਹੀਂ। ਉਹਨੂੰ ਹੋਰ ਬਹਾਨਾ ਮਿਲ ਜਾਣਾ ਹੈ ਕਿ ਤੂੰ ਮੇਰੇ ਆਖੇ ਨਹੀਂ ਲੱਗਦੀ, ਮੈਂ ਤੇਰੇ ਸਿਰ ਚੜ੍ਹ ਕੇ ਪੀਂਦਾ ਹੈ। ਤੁਸੀਂ ਉਹਨਾਂ ਦੇ ਨਾਲ ਆਰਗੂਮੈਂਟ ਕਰਨੇ ਬੰਦ ਕਰ ਦਿਓ, ਲੜਾਈ ਝਗੜੇ ਕਰਨੇ ਬੰਦ ਕਰ ਦਿਓ। ਤੁਸੀਂ ਉਹਨਾਂ ਨੂੰ ਪਰਮੇਸ਼ਵਰ ਦੇ ਘਰ ਦੇ ਵਿੱਚ ਲੈ ਕੇ ਆਉਣਾ ਸ਼ੁਰੂ ਕਰੋ, ਉਹਨਾਂ ਦੇ ਲਈ ਪ੍ਰਾਰਥਨਾ ਕਰਨੀ ਸ਼ੁਰੂ ਕਰੋ, ਉਹਨਾਂ ਦੇ ਨਾਲ ਪਿਆਰ ਨਾਲ ਵਸਣਾ ਸ਼ੁਰੂ ਕਰੋ। ਉਹ ਜ਼ਰੂਰ ਇੱਕ ਦਿਨ ਤੁਹਾਡੇ ਆਖੇ ਲੱਗ ਕੇ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣਗੇ। ਔਰ ਜਦੋਂ ਆਉਣਾ ਸ਼ੁਰੂ ਕਰਨਗੇ, ਨਸ਼ੇ ਉਹਨਾਂ ਨੂੰ ਛੱਡ ਜਾਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਨਸ਼ੇ ਉਹਨਾਂ ਉੱਤੇ ਹਾਵੀ ਨਹੀਂ ਹੋਣਗੇ। ਜ਼ਰੂਰੀ ਆ ਅਸੀਂ ਇਹਨਾਂ ਚੀਜ਼ਾਂ ਉੱਤੇ ਗੌਰ ਕਰੀਏ, ਕਿਉਂਕਿ ਮੈਂ ਪਿਛਲੇ ਕੁਝ ਸਮੇਂ ਤੋਂ ਇਹਨਾਂ ਚੀਜ਼ਾਂ ਨੂੰ ਨੋਟ ਕਰ ਰਹੀ ਹਾਂ ਕਿ ਕੁਛ ਲੋਕੀ ਨਾ ਆਪਣੇ ਆਪ ਨੂੰ ਜ਼ਿਆਦਾ ਧਰਮੀ ਸਮਝਣ ਲੱਗ ਗਏ, ਲੋੜ ਤੋਂ ਬਾਹਲਾ ਧਰਮੀ ਸਮਝਣ ਲੱਗ ਗਏ, ਕਿੰਤੂ ਪਰੰਤੂ ਜ਼ਿਆਦਾ ਵੱਧ ਗਈ ਆ। ਤੂੰ ਕੱਪੜੇ ਨਹੀਂ ਚੰਗੇ ਪਾਏ, ਤੂੰ ਟੈਟੂ ਕਿਉਂ ਬਣਾਏ ਆ, ਤੂੰ ਇਹ ਕਿਉਂ ਕੀਤਾ, ਤੂੰ ਉਹ ਕਿਉਂ ਕੀਤਾ। ਦੱਸੋ, ਉਹਦੇ ਟੈਟੂ ਬਣੇ ਹੋਏ ਆ, ਉਹਦੇ ਪ੍ਰਭੂ ਵਿੱਚ ਆਉਣ ਤੋਂ ਪਹਿਲਾਂ ਟੈਟੂ ਬਣੇ ਹੋਏ ਆ, ਹੁਣ ਕੀ ਉਹਦੇ ਲਈ ਸਵਰਗ ਰਾਜ ਬੰਦ ਹੋ ਗਿਆ ਆ? ਕੀ ਪਰਮੇਸ਼ਵਰ ਦੀ ਇੱਛਾ ਨਹੀਂ ਹੈ ਕਿ ਜਿਹਨੇ ਟੈਟੂ ਬਣਾਏ ਉਹ ਵੀ ਬਚਾਇਆ ਜਾਵੇ, ਜਿਹੜਾ ਵਿਭਚਾਰ ਕਰਦਾ ਸੀ ਉਹ ਵੀ ਬਚਾਇਆ ਜਾਵੇ? ਇਹ ਪਰਮੇਸ਼ਵਰ ਦੀ ਇੱਛਾ ਆ। ਉਹ ਤਾਂ ਆਏ ਹੀ ਇਹਨਾਂ ਦੇ ਲਈ ਆ।
ਸੋ ਤੁਸੀਂ ਆਪਣਾ ਮਾਈਂਡ ਜਿਹੜਾ ਹੈ ਨਾ, ਉਹਦਾ ਇਸਤੇਮਾਲ ਕਰਨਾ ਬੰਦ ਕਰਕੇ ਪਰਮੇਸ਼ਵਰ ਦੀ ਇੱਛਾ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਪਰਮੇਸ਼ਵਰ ਦੀ ਜਿਹੜੀ ਇੱਛਾ ਆ, ਉਹ ਕੀ ਆ। ਔਰ ਪਰਮੇਸ਼ਵਰ ਦੀ ਇੱਛਾ ਤੁਹਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਭਲਾਈ ਦੀ ਹੈ।